Music is my life, ਇਹ ਬਹੁਤ ਵੱਡਾ ਝੂਠ ਹੋਊਗਾ, ਪਰ ਤੁਹਾਡੀ ਮੁਕੰਮਲ ਜ਼ਿੰਦਗੀ ਮਿਊਜ਼ਿਕ ਨਹੀਂ ਹੈਗੀ, ਉਹਦੇ ਵਿੱਚ ਹੋਰ ਬਹੁਤ ਕੁਝ ਸ਼ਾਮਲ ਹੈ। ਜਿਹੜੇ ਐਜੂਕੇਸ਼ਨ ਸਿਸਟਮ ਹੈ ਨਾ, ਕੰਟਰੀ ਦਾ ਕਹਿ ਲਓ, ਵਰਲਡ ਦਾ ਕਹਿ ਲਓ, ਸਟੇਟ ਦਾ ਕਹਿ ਲਓ, ਕੁਛ ਇਹੋ ਜਿਹਾ ਸਿਰਜਾਂਗੇ ਜਿਹੜਾ ਬੱਚੇ ਜੇ ਸਕੂਲ ਤੋਂ ਬਾਹਰ ਵੀ ਆ ਤਾਂ ਵੀ ਸਿੱਖਦੇ ਰਹਿਣ। ਸੋ ਜਿਹੜੀ ਕੰਟੀਨਿਊਟੀ ਆਫ ਲਰਨਿੰਗ ਹੈ ਨਾ ਜੀ, ਉਹ ਕੈਂਪਸ ਤੋਂ ਬਾਹਰ ਵੀ ਹੋਣੀ ਚਾਹੀਦੀ ਹੈ। ਟ੍ਰੇਲਰ ਤਾਂ ਚਲੋ ਸਾਰਿਆਂ ਨੇ ਦੇਖਿਆ ਹੀ ਹੈ, ਮੈਨੂੰ ਲੱਗਦਾ ਉਹਦੇ ਨਾਲੋਂ ਜਿਹੜੀ ਪਬਲਿਕ ਅਜ਼ੰਪਸ਼ਨ ਹੁੰਦੀ ਹੈ ਨਾ ਜੀ, ਉਹ ਮੈਨੂੰ ਲੱਗਦਾ ਮੋਸਟ ਬਿਫਿਟਿੰਗ ਹੁੰਦੀਆਂ ਤੇ ਅਲਟੀਮੇਟ ਟਰੁੱਥ ਹੁੰਦੀਆਂ ਨੇ। ਅਸੀਂ ਜੋ ਮਰਜ਼ੀ ਕਹੀ ਜਾਈਏ ਕਿ ਅਸੀਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਨਵੇ ਹੋਇਆ ਇਹਦਾ ਮਤਲਬ ਕਿ ਤੁਹਾਡੇ ਤੋਂ ਉਹੀ ਕਿਹਾ ਗਿਆ। ਸੋ ਮੈਨੂੰ ਲੱਗਦਾ ਕਿ ਇਹ ਬੱਚੇ ਜ਼ਿਆਦਾ ਦੱਸ ਸਕਦੇ ਆ, ਸੋਸ਼ਲ ਮੀਡੀਆ 'ਤੇ ਦੱਸ ਦੇਣਗੇ ਜਾਂ ਜਦੋਂ ਵੀ ਵਕਤ ਲੱਗਿਆ ਜਾਂ ਫਿਲਮ ਜਦੋਂ ਦੇਖ ਲੈਣਗੇ। ਪਰ ਜਿੰਨਾ ਟ੍ਰੇਲਰ ਤੁਸੀਂ ਦੇਖਿਆ, 3 ਮਿੰਟ ਕੁਝ ਸੈਕਿੰਡ ਆ, ਬੇਸਿਕਲੀ ਜਿਹੜੇ ਐਜੂਕੇਸ਼ਨ ਸਿਸਟਮ ਹੈ ਨਾ, ਕੰਟਰੀ ਦਾ ਕਹਿ ਲਓ, ਵਰਲਡ ਦਾ ਕਹਿ ਲਓ, ਸਟੇਟ ਦਾ ਕਹਿ ਲਓ, ਉਹਦੇ ਵਿੱਚ ਜਿਹੜੀਆਂ ਮੈਂ ਕਹਿ ਸਕਦਾ ਕਿ ਪਾੜੇ ਪਏ ਹੋਏ ਆ ਜਾਂ ਫੈਸਿਲਿਟੀਜ਼ ਦੀ ਗੈਪ ਆ ਜਿਹੜਾ, ਉਸ ਚੀਜ਼ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਹੈ। ਤੁਸੀਂ ਦੇਖਿਆ ਹੋਣਾ ਉਹਦੇ ਵਿੱਚ ਇੱਕ ਡਾਇਲੋਗ ਹੈ ਕਿ ਅਸੀਂ ਤਾਂ ਕੁਛ ਇਹੋ ਜਿਹਾ ਸਿਰਜਾਂਗੇ ਜਿਹੜਾ ਬੱਚੇ ਜੇ ਸਕੂਲ ਤੋਂ ਬਾਹਰ ਵੀ ਆ ਤਾਂ ਵੀ ਸਿੱਖਦੇ ਰਹਿਣ। ਸੋ ਜਿਹੜੀ ਕੰਟੀਨਿਊਟੀ ਆਫ ਲਰਨਿੰਗ ਹੈ ਨਾ ਜੀ, ਉਹ ਕੈਂਪਸ ਤੋਂ ਬਾਹਰ ਵੀ ਹੋਣੀ ਚਾਹੀਦੀ ਹੈ। ਜਦੋਂ ਕੋਈ ਬੱਚਾ ਚਾਹੇ ਕਾਲਜ ਦਾ ਹੈ ਚਾਹੇ ਸਕੂਲ ਦਾ ਹੈ, ਜੇਕਰ ਉਹ ਸੜਕ 'ਤੇ ਤੁਰਿਆ ਜਾ ਰਿਹਾ ਤੇ ਉਦੋਂ ਵੀ ਆਲਾ ਦੁਆਲਾ ਦੇਖ ਕੇ ਕਿਹੜੀਆਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ, ਕਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਹੜੀਆਂ ਜ਼ਰੂਰੀ ਕਰਨੀਆਂ ਚਾਹੀਦੀਆਂ, ਕਿਉਂਕਿ ਜ਼ਿੰਦਗੀ ਆ ਦਰਅਸਲ। ਠੀਕ ਆ, ਤੁਸੀਂ ਮੈਟਾਫਿਜ਼ਿਕਸ ਸਿੱਖ ਲਓਗੇ, ਤੁਸੀਂ ਕੈਮਿਸਟਰੀ ਸਿੱਖ ਲਓਗੇ, ਤੁਸੀਂ ਕਮਰਸ ਸਿੱਖ ਲਓਗੇ, ਕੁਛ ਵੀ ਸਿੱਖ ਲਓਗੇ, ਪਰ ਜਿਹੜੀ ਜ਼ਿੰਦਗੀ ਹੈ ਨਾ, ਉਹ ਸਾਰੀਆਂ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਆ। ਉਹਦੇ ਵਿੱਚ ਸਿਰਫ ਜੇ ਮੈਂ ਕਹਾਂ ਕਿ ਮੈਂ ਅੱਛਾ ਮਿਊਜ਼ਿਕ is my life, ਇਹ ਬਹੁਤ ਵੱਡਾ ਝੂਠ ਹੋਊਗਾ। Music is a major part of my life, ਇਹ ਤਾਂ ਮੈਂ ਕਹਿ ਸਕਦਾ, ਪਰ ਤੁਹਾਡੀ ਮੁਕੰਮਲ ਜ਼ਿੰਦਗੀ ਮਿਊਜ਼ਿਕ ਨਹੀਂ ਹੈਗੀ, ਉਹਦੇ ਵਿੱਚ ਹੋਰ ਬਹੁਤ ਕੁਝ ਸ਼ਾਮਿਲ ਹੈ। ਸੋ ਇਸ ਕਰਕੇ ਜ਼ਿੰਦਗੀ ਜਿਹੜੀ ਹੈ ਉਹ ਸਿੱਖਣੀ ਹੈ ਅਸੀਂ। This is my message. Trailer ਤਾਂ ਚਲੋ ਸਾਰਿਆਂ ਨੇ ਦੇਖਿਆ ਹੀ ਹੈ, ਮੈਨੂੰ ਲੱਗਦਾ ਉਹਦੇ ਨਾਲੋਂ ਜਿਹੜੀ ਪਬਲਿਕ ਅਜ਼ੰਪਸ਼ਨ ਹੁੰਦੀ ਹੈ ਨਾ ਜੀ, ਉਹ ਮੈਨੂੰ ਲੱਗਦਾ ਮੋਸਟ ਬਿਫਿਟਿੰਗ ਹੁੰਦੀਆਂ ਤੇ ਅਲਟੀਮੇਟ ਟਰੁੱਥ ਹੁੰਦੀਆਂ ਨੇ। ਅਸੀਂ ਜੋ ਮਰਜ਼ੀ ਕਹੀ ਜਾਈਏ ਕਿ ਅਸੀਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਨਵੇ ਹੋਇਆ ਇਹਦਾ ਮਤਲਬ ਕਿ ਤੁਹਾਡੇ ਤੋਂ ਉਹੀ ਕਿਹਾ ਗਿਆ। ਸੋ ਮੈਨੂੰ ਲੱਗਦਾ ਕਿ ਇਹ ਬੱਚੇ ਜ਼ਿਆਦਾ ਦੱਸ ਸਕਦੇ ਆ, ਸੋਸ਼ਲ ਮੀਡੀਆ 'ਤੇ ਦੱਸ ਦੇਣਗੇ ਜਾਂ ਜਦੋਂ ਵੀ ਵਕਤ ਲੱਗਿਆ ਜਾਂ ਫਿਲਮ ਜਦੋਂ ਦੇਖ ਲੈਣਗੇ। ਪਰ ਜਿੰਨਾ ਟ੍ਰੇਲਰ ਤੁਸੀਂ ਦੇਖਿਆ, 3 ਮਿੰਟ ਕੁਝ ਸੈਕਿੰਡ ਆ, ਬੇਸਿਕਲੀ ਜਿਹੜੀ ਐਜੂਕੇਸ਼ਨ ਸਿਸਟਮ ਹੈ ਨਾ, ਕੰਟਰੀ ਦਾ ਕਹਿ ਲਓ, ਵਰਲਡ ਦਾ ਕਹਿ ਲਓ, ਸਟੇਟ ਦਾ ਕਹਿ ਲਓ, ਉਹਦੇ ਵਿੱਚ ਜਿਹੜੀਆਂ ਮੈਂ ਕਹਿ ਸਕਦਾ ਕਿ ਪਾੜੇ ਪਏ ਹੋਏ ਆ ਜਾਂ ਫੈਸਿਲਿਟੀਜ਼ ਦੀ ਗੈਪ ਆ ਜਿਹੜਾ, ਉਸ ਚੀਜ਼ ਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਹੈ। ਤੁਸੀਂ ਦੇਖਿਆ ਹੋਣਾ ਉਹਦੇ ਵਿੱਚ ਇੱਕ ਡਾਇਲੋਗ ਹੈ ਕਿ ਅਸੀਂ ਤਾਂ ਕੁਛ ਇਹੋ ਜਿਹਾ ਸਿਰਜਾਂਗੇ ਜਿਹੜਾ ਬੱਚੇ ਜੇ ਸਕੂਲ ਤੋਂ ਬਾਹਰ ਵੀ ਆ ਤਾਂ ਵੀ ਸਿੱਖਦੇ ਰਹਿਣ। ਸੋ ਜਿਹੜੀ ਕੰਟੀਨਿਊਟੀ ਆਫ ਲਰਨਿੰਗ ਹੈ ਨਾ ਜੀ, ਉਹ ਕੈਂਪਸ ਤੋਂ ਬਾਹਰ ਵੀ ਹੋਣੀ ਚਾਹੀਦੀ ਹੈ। ਜਦੋਂ ਕੋਈ ਬੱਚਾ ਚਾਹੇ ਕਾਲਜ ਦਾ ਹੈ ਚਾਹੇ ਸਕੂਲ ਦਾ ਹੈ, ਜੇਕਰ ਉਹ ਸੜਕ 'ਤੇ ਤੁਰਿਆ ਜਾ ਰਿਹਾ ਤੇ ਉਦੋਂ ਵੀ ਆਲਾ ਦੁਆਲਾ ਦੇਖ ਕੇ ਕਿਹੜੀਆਂ ਚੀਜ਼ਾਂ ਸਿੱਖਣੀਆਂ ਚਾਹੀਦੀਆਂ, ਕਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਹੜੀਆਂ ਜ਼ਰੂਰੀ ਕਰਨੀਆਂ ਚਾਹੀਦੀਆਂ, ਕਿਉਂਕਿ ਜ਼ਿੰਦਗੀ ਆ ਦਰਅਸਲ। ਠੀਕ ਆ, ਤੁਸੀਂ ਮੈਟਾਫਿਜ਼ਿਕਸ ਸਿੱਖ ਲਓਗੇ, ਤੁਸੀਂ ਕੈਮਿਸਟਰੀ ਸਿੱਖ ਲਓਗੇ, ਤੁਸੀਂ ਕਮਰਸ ਸਿੱਖ ਲਓਗੇ, ਕੁਛ ਵੀ ਸਿੱਖ ਲਓਗੇ, ਪਰ ਜਿਹੜੀ ਜ਼ਿੰਦਗੀ ਹੈ ਨਾ, ਉਹ ਸਾਰੀਆਂ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਆ। ਉਹਦੇ ਵਿੱਚ ਸਿਰਫ ਜੇ ਮੈਂ ਕਹਾਂ ਕਿ ਮੈਂ ਅੱਛਾ ਮਿਊਜ਼ਿਕ is my life, ਇਹ ਬਹੁਤ ਵੱਡਾ ਝੂਠ ਹੋਊਗਾ। Music is a major part of my life, ਇਹ ਤਾਂ ਮੈਂ ਕਹਿ ਸਕਦਾ, ਪਰ ਤੁਹਾਡੀ ਮੁਕੰਮਲ ਜ਼ਿੰਦਗੀ ਮਿਊਜ਼ਿਕ ਨਹੀਂ ਹੈਗੀ, ਉਹਦੇ ਵਿੱਚ ਹੋਰ ਬਹੁਤ ਕੁਝ ਸ਼ਾਮਿਲ ਹੈ। ਸੋ ਇਸ ਕਰਕੇ ਜ਼ਿੰਦਗੀ ਜਿਹੜੀ ਹੈ ਉਹ ਸਿੱਖਣੀ ਹੈ। This is my message.